ਆਫਟਰ ਲੌਂਗ ਟਾਈਮ ਅੱਜ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਅੱਜ ਤੁਸੀਂ ਅਹਿਮ ਸਮਾਂ ਕੱਢ ਕੇ ਇੱਥੇ ਆਏ ਹੋ। ਮੈਂ ਇੱਕ ਅਹਿਮ ਇਸ਼ੂ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਵੱਲੋਂ ਕੱਲ੍ਹ ਇੱਕ ਲੋਕ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਇੱਕ ਅਹਿਮ ਫੈਸਲਾ ਲਿਆ ਹੈ ਕਿ ਤਮਾਮ ਜਿਹੜੇ ਪੰਜਾਬ ਪੁਲਿਸ ਦੇ ਕਰਮਚਾਰੀ, ਆਫੀਸਰ ਸਾਹਿਬਾਨ ਲੰਮੇ ਸਮੇਂ ਤੋਂ ਵੱਖ-ਵੱਖ ਥਾਵਾਂ ਤੇ ਸੇਵਾ ਨਿਭਾ ਰਹੇ ਸੀ, ਜਿਸ ਦੇ ਕਾਰਨ ਕੁਝ ਲੋਕਾਂ ਦਾ ਇਹ ਫੀਡਬੈਕ ਸੀ, ਔਰ ਇਹ ਕੋਈ ਪਾਰਟਿਕੂਲਰ ਪੂਰੇ ਆਫੀਸਰ ਸਾਹਿਬਾਨਾਂ ਬਾਰੇ ਨਹੀਂ, ਇਹ ਕੁਝ ਲੋਕਾਂ ਬਾਰੇ ਇਹ ਫੀਡਬੈਕ ਸੀ ਕਿ ਪੰਜਾਬ 'ਚ ਨਸ਼ਿਆਂ ਦਾ ਜਿਹੜਾ ਕਾਰੋਬਾਰ ਚੱਲਦਾ ਰਿਹਾ ਹੈ, ਉਹਦੇ 'ਚ ਇੱਕ ਨੈਕਸਸ ਕੰਮ ਕਰਦਾ ਹੈ, ਜਿਹਦੇ 'ਚ ਕੁਝ ਪੁਲਿਸ ਦੇ ਲੋਕ ਵੀ ਸ਼ਾਮਿਲ ਰਹੇ ਆ ਆਪਣੇ ਇਕਨੋਮਿਕ ਇੰਟਰਸਟ ਕਰਕੇ। ਔਰ ਲੋਕਾਂ ਦਾ ਇਹ ਫੀਡਬੈਕ ਸੀ ਕਿ ਜਿਹੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਜ਼ਰੂਰ ਬਦਲੀ ਕਰਕੇ ਦੂਜੇ ਸਟੇਸ਼ਨਾਂ ਤੇ ਪਹੁੰਚਾਇਆ ਜਾਵੇ। ਔਰ ਸਰਕਾਰ ਨੇ ਇੱਕ ਬਿਹਤਰ ਫੈਸਲਾ ਲਿਆ, ਤਮਾਮ ਪੁਲਿਸ ਆਫੀਸਰ ਸਾਹਿਬਾਨਾਂ ਨੂੰ ਦੂਸਰੀਆਂ ਥਾਵਾਂ ਤੇ ਟਰਾਂਸਫਰ ਕਰਨ ਦੀ ਪ੍ਰਕਿਰਿਆ ਸ਼ੁਰੂ ਹੋਈ। ਲੇਕਿਨ ਇਹ ਰੂਟੀਨ ਦਾ ਜਿਹੜਾ ਇੱਕ ਫੈਸਲਾ ਸਰਕਾਰ ਦੀ ਡਿਸਕ੍ਰੀਸ਼ਨ ਹੈ, ਮੁੱਖ ਮੰਤਰੀ ਜੀ ਦਾ ਅਧਿਕਾਰ ਖੇਤਰ ਹੈ, ਉਹਨੂੰ ਲੈ ਕੇ ਸਭ ਤੋਂ ਜ਼ਿਆਦਾ ਅਗਰ ਪਰੇਸ਼ਾਨੀ ਜੋ ਸਾਹਮਣੇ ਆਈ ਉਹ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਹੈ, ਜਿਨ੍ਹਾਂ ਨੇ ਅੱਜ ਬਿਆਨ ਦਿੱਤਾ ਕਿ ਜਿਹੜੇ ਪੁਲਿਸ ਅਫਸਰਾਂ ਨੂੰ ਕਾਂਗਰਸ ਨੂੰ ਵੋਟ ਪਾਈ, ਉਹਨਾਂ ਨੂੰ ਤਬਦੀਲ ਕੀਤਾ ਗਿਆ। ਪਹਿਲੀ ਗੱਲ, ਪਹਿਲਾ ਸਵਾਲ ਤੇ ਮੇਰਾ ਰਾਜਾ ਵੜਿੰਗ ਜੀ ਨੂੰ ਇਹ ਹੈ ਵੀ ਇਹਨਾਂ ਨੂੰ ਕਿਸ ਤਰ੍ਹਾਂ ਦਾ ਗਿਆਨ ਕਿੱਥੋਂ ਪੈਦਾ ਹੋਇਆ ਵੀ ਇਹਨਾਂ ਨੂੰ ਪਾਰਟਿਕੂਲਰ ਲੋਕਾਂ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਇਹ ਕਾਂਗਰਸ ਨੂੰ ਪਹਿਲਾਂ ਹੀ ਕਿੱਥੋਂ ਪਤਾ ਲੱਗ ਜਾਂਦਾ। ਔਰ ਪਿੱਛੇ ਜੇ ਵੀ ਆਪਾਂ ਦੇਖਿਆ, ਜਿਹੜੇ ਮੈਂਬਰ ਪਾਰਲੀਮੈਂਟ ਕਾਂਗਰਸ ਵੱਲੋਂ ਘੁਬਾਇਆ ਸਾਹਿਬ ਇਲੈਕਟਿਡ ਹੋਏ ਆ ਫਿਰੋਜ਼ਪੁਰ ਕਨਸਟੀਟੂਐਂਸੀ ਤੋਂ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀ ਵੀ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਈ ਉਹਨਾਂ ਦਾ ਵੀ ਸਾਨੂੰ ਪਤਾ ਹੈ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਨੂੰ ਵੀ ਦੇਖਾਂਗੇ। ਸੋ ਇੱਕ ਤੇ ਸਵਾਲ ਇਹ ਖੜਾ ਹੁੰਦਾ ਹੈ ਵੀ ਕਿਤੇ ਨਾ ਕਿਤੇ ਕਾਂਗਰਸ ਨੂੰ ਕੋਈ ਨਾ ਕੋਈ ਨਜ਼ਦੀਕੀਆਂ ਜਿਹੜੀਆਂ ਰਹੀਆਂ ਯੂਨੀਫਾਰਮ ਤੋਂ ਉੱਪਰ ਉੱਠ ਕੇ, ਉਹਦਾ ਦਰਦ ਜਿਹੜਾ ਕਾਂਗਰਸ ਦੀ ਪ੍ਰਧਾਨ ਸਾਹਿਬ ਨੂੰ ਹੋਇਆ। ਦੂਜੀ ਗੱਲ, ਕਿਉਂਕਿ ਇਹ ਸਵਾਲ ਪੰਜਾਬ ਦੇ ਲੋਕਾਂ ਨੇ ਵਾਰ-ਵਾਰ ਖੜੇ ਕੀਤੇ ਆ। ਜਿਹੜਾ ਨੈਕਸਸ ਕੰਮ ਕਰਦਾ ਰਿਹਾ, ਖਾਸ ਕਰ ਨਸ਼ੇ ਦੇ ਕਾਰੋਬਾਰ 'ਚ ਉੱਥੇ ਪੁਲਿਸ ਦੇ ਕੁਝ ਲੋਕ ਸ਼ਾਮਿਲ ਰਹੇ ਆ। ਰਾਜਾ ਵੜਿੰਗ ਜੀ ਨੂੰ ਉਹਨਾਂ ਦੀ ਟਰਾਂਸਫਰ ਤੇ ਪਰੇਸ਼ਾਨੀ ਹੈ ਜਾਂ ਦੁੱਖ ਹੋਇਆ ਜਾਂ ਆਬਜੈਕਸ਼ਨ ਹੋਇਆ, ਤੇ ਰਾਜਾ ਵੜਿੰਗ ਜੀ, ਕੀ ਤੁਹਾਡਾ ਵੀ ਕੋਈ ਲੈਣ ਦੇਣ ਤੇ ਨਹੀਂ ਇਹਨਾਂ ਨਾਲ, ਕੋਈ ਹਿੱਸੇਦਾਰੀ ਤੇ ਨਹੀਂ ਰਹੀ? ਰਾਜਾ ਵੜਿੰਗ ਜੀ ਦੇ ਜਿਹੜਾ ਰਿਐਕਸ਼ਨ ਆਇਆ ਪੁਲਿਸ ਦੇ ਟਰਾਂਸਫਰ ਨੂੰ, ਪ੍ਰਤੀਤ ਇਹ ਹੁੰਦਾ ਹੈ ਵੀ ਰਾਜਾ ਵੜਿੰਗ ਜੀ ਨੂੰ ਨਿੱਜੀ ਤੌਰ ਤੇ ਕੋਈ ਬਹੁਤ ਵੱਡਾ ਨੁਕਸਾਨ ਜਿਸ ਤਰ੍ਹਾਂ ਹੋ ਜਾਂਦਾ ਹੈ, ਕੋਈ ਬਹੁਤ ਵੱਡਾ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਇਕਨੋਮਿਕ ਨੁਕਸਾਨ ਹੋ ਸਕਦਾ ਆਰਥਿਕ ਤੌਰ ਤੇ। ਇਹਦਾ ਮਤਲਬ ਤੇ ਇਹ ਆ ਵੀ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਜੁੜੀਆਂ ਰਹੀਆਂ। ਇਹ ਸਾਡਾ ਸਵਾਲ ਹੈ। ਟਰਾਂਸਫਰ ਕਰਨਾ ਸਰਕਾਰ ਦਾ ਰੂਟੀਨ ਦਾ ਮਸਲਾ ਵੀ ਹੈ ਔਰ ਇੱਕ ਡਿਸਕ੍ਰੀਸ਼ਨ ਵੀ ਹੈ ਮੁੱਖ ਮੰਤਰੀ ਜੀ ਦਾ, ਪੰਜਾਬ ਸਰਕਾਰ ਦਾ ਅਧਿਕਾਰ ਖੇਤਰ ਹੈ। ਇਸ ਤਰੀਕੇ ਨਾਲ ਸਰਕਾਰ ਦੇ ਟਰਾਂਸਫਰ ਪਾਲਿਸੀ ਤੇ ਸਵਾਲ ਖੜੇ ਕਰਨੇ ਔਰ ਰੋਲ ਬੈਕ ਕਰਨ ਦੀ ਡਿਮਾਂਡ ਕਰਨੀ ਕਾਂਗਰਸ ਪ੍ਰੈਜ਼ੀਡੈਂਟ ਵੱਲੋਂ, ਤੇ ਸਾਡਾ ਉਲਟਾ ਉਹਨਾਂ ਨੂੰ ਸਵਾਲ ਹੈ ਵੀ ਤੁਹਾਡਾ ਕੋਈ ਇਹਨਾਂ ਨਾਲ ਨਿੱਜੀ ਤੌਰ ਤੇ ਨਜ਼ਦੀਕੀ ਰਹੀ ਹੈ, ਤੁਹਾਡਾ ਕੋਈ ਇੰਟਰਸਟ ਰਿਹਾ ਹੈ? ਤੁਹਾਡੇ ਰਿਐਕਸ਼ਨ ਤੋਂ ਤੇ ਸਮਝ ਇਹ ਆ ਰਹੀ ਹੈ ਜਾਂ ਲੱਗ ਇਹ ਰਿਹਾ ਵੀ ਕਿਤੇ ਨਾ ਕਿਤੇ ਕਿਸੇ ਨੈਕਸਸ ਦਾ ਤੁਸੀਂ ਹਿੱਸਾ ਰਹੇ। ਜਵਾਬ ਜਿਹੜਾ ਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਇਹ ਦੁਬਾਰਾ ਦੁਬਾਰਾ ਦੁਹਰਾਇਆ ਗਿਆ। ਬਤੌਰ ਮੈਂਬਰ ਪਾਰਲੀਮੈਂਟ ਘੁਬਾਇਆ ਸਾਹਿਬ ਦਾ ਇਹ ਕਹਿਣਾ ਵੀ ਜਿਨ੍ਹਾਂ ਨੇ ਸਾਨੂੰ ਵੋਟ ਨਹੀਂ ਪਾਈ ਉਹਨਾਂ ਨੂੰ ਦੇਖਾਂਗੇ, ਆਇਡੈਂਟੀਫਾਈ ਇਹਨਾਂ ਨੇ ਕਿੱਥੋਂ ਕੀਤਾ ਇਹਨਾਂ ਲੋਕਾਂ ਨੂੰ, ਕਿਉਂਕਿ ਵੋਟ ਪਾਉਣ ਦਾ ਪੂਰਾ ਇੱਕ ਸੀਕ੍ਰੇਸੀ ਹੈ, ਇੱਕ ਪੂਰਾ ਪ੍ਰੋਸੈਸ ਸੀਕ੍ਰੇਟ ਰਹਿੰਦਾ ਹੈ। ਔਰ ਟਰਾਂਸਫਰ ਵੀ ਪੰਜਾਬ ਸਰਕਾਰ ਨੇ ਇਸ ਕਰਕੇ ਕੀਤੇ ਆ ਕਿ ਜਿਹੜੀ ਮੋਨੋਪੋਲੀ ਬਣ ਜਾਂਦੀ ਹੈ ਥਾਣਿਆਂ 'ਚ, ਵੱਖ-ਵੱਖ ਪੁਲਿਸ ਦੇ ਜਿਹੜੇ ਸਟੇਸ਼ਨਸ ਹੈ, ਚੁੰਗੀ ਤਮਾਮ ਜਿਹੜੀਆਂ, ਉੱਥੇ ਉਹਨਾਂ ਲੋਕਾਂ ਦੀ ਮੋਨੋਪੋਲੀ, ਉਸ ਨੈਕਸਸ ਨੂੰ ਤੋੜਿਆ ਜਾਵੇ। ਪੰਜਾਬ ਸਰਕਾਰ ਦੀ ਤੇ ਮਨਸ਼ਾ ਇਹਦੇ ਪਿੱਛੇ ਇਹੀ ਸੀ ਟਰਾਂਸਫਰ ਕਰਨ ਦੇ ਪਿੱਛੇ, ਕਿਉਂਕਿ ਇਹ ਸੁਭਾਵਿਕ ਜਿਹੀ ਪ੍ਰਕਿਰਿਆ ਹੈ, ਇਹ ਸੁਭਾਵਿਕ ਜਿਹੀ ਗੱਲ ਹੈ ਕਿ ਲੰਮੇ ਸਮੇਂ ਤੋਂ ਜਦੋਂ ਕੋਈ ਬੰਦਾ ਕਿਤੇ ਕੰਮ ਕਰਦਾ ਹੈ ਤੇ ਉਹਦਾ ਇੱਕ ਕੰਫਰਟ ਜ਼ੋਨ ਬਣ ਜਾਂਦਾ ਹੈ ਆਲੇ ਦੁਆਲੇ, ਔਰ ਜਿਹੜੇ ਲੋਕ ਕੰਪਰੋਮਾਈਜ਼ ਕਰ ਜਾਂਦੇ ਜਾਂ ਕਿਤੇ ਨਾ ਕਿਤੇ ਲਾਲਚ ਕਰ ਜਾਂਦੇ ਆ ਤੇ ਉਸ ਨੈਕਸਸ ਦਾ ਹਿੱਸਾ, ਜਿਹਨੂੰ ਅਸੀਂ ਕਹਿੰਦੇ ਨਸ਼ਿਆਂ ਦੇ ਕਾਰੋਬਾਰ, ਕਿਉਂਕਿ ਇਲਜ਼ਾਮ ਬਹੁਤ ਸਾਰੇ ਲੱਗਦੇ ਰਹੇ, ਉਹਦਾ ਹਿੱਸਾ ਹੀ ਬਣ ਜਾਂਦੇ ਆ। ਇਕਨੋਮਿਕ ਇੰਟਰਸਟ ਵੀ ਇਹਦੇ ਚ, ਪੋਲੀਟੀਕਲ ਲੋਕ ਵੀ ਔਰ ਰਾਜਜੀਤ ਵਰਗੇ ਪੁਲਿਸ ਅਫਸਰਾਂ ਤੇ ਵੀ ਜਿਹੜੇ ਕਾਰਵਾਈਆਂ ਪੰਜਾਬ ਦੀ ਮਾਨ ਸਾਹਿਬ ਦੀ ਸਰਕਾਰ ਨੇ ਕੀਤੀਆਂ। ਤੇ ਰਾਜਾ ਵੜਿੰਗ ਜੀ ਦੀ ਪੁਲਿਸ ਅਫਸਰਾਂ ਦੀ ਟਰਾਂਸਫਰ ਤੇ ਹਮਦਰਦੀ ਜਤਾਉਣਾ ਇਹ ਸਵਾਲ ਖੜੇ ਕਰ ਰਿਹਾ ਹੈ ਕਿਤੇ ਨਾ ਕਿਤੇ ਜਿਸ ਨੈਕਸਸ ਨੂੰ ਖਤਮ ਕਰਨ ਲਈ ਭਗਵੰਤ ਮਾਨ ਦੀ ਸਰਕਾਰ ਨੇ ਇਹ ਪ੍ਰਕਿਰਿਆ ਆਰੰਭੀ ਆ, ਉਹਦੇ ਚ ਰਾਜਾ ਵੜਿੰਗ ਸਾਹਿਬ ਦਾ ਬਤੌਰ ਕਾਂਗਰਸ ਪ੍ਰਧਾਨ ਨਿੱਜੀ ਨੁਕਸਾਨ ਹੋਇਆ। ਸਾਡਾ ਇਹ ਸਵਾਲ ਹੈ, ਇਹਨਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ। aamaadmiparty ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਤੁਸੀਂ ਰੋਲ ਬੈਕ ਕਰਨ ਦੇ ਪਿੱਛੇ ਤੁਹਾਡੀ ਮਨਸ਼ਾ ਕੀ ਹੈ, ਜਾਂ ਤੁਸੀਂ ਵੀ ਉਹ ਜਿਹੜੇ ਬਲੈਕ ਸ਼ੀਪ ਰਹੇ ਆ ਉਹਨਾਂ 'ਚ ਹਿੱਸੇਦਾਰ ਹੋ, ਕਿਉਂਕਿ ਇਲਜ਼ਾਮ ਤੇ ਇਹਨਾਂ ਤੇ ਬਹੁਤ ਸਾਰੇ ਕਾਂਗਰਸੀਆਂ ਤੇ ਵੀ, ਅਕਾਲੀ ਦਲ ਤੇ ਵੀ, ਤਮਾਮ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਤੇ ਲੱਗਦੇ ਰਹੇ ਔਰ ਪਾਰਟਿਕੂਲਰ ਇਹਨਾਂ ਲੀਡਰਾਂ ਤੇ ਵੀ ਬਹੁਤ ਸਾਰੇ ਇਲਜ਼ਾਮ ਜਿਹੜੇ ਆ ਰਾਜਾ ਵੜਿੰਗ ਔਰ ਤਮਾਮ ਲੋਕਾਂ ਤੇ ਲੱਗਦੇ ਰਹੇ ਆ। ਸੋ ਸਰਕਾਰ ਦੇ ਇਸ ਫੈਸਲੇ ਤੇ ਸਵਾਲ ਉਠਾਉਣ ਤੋਂ ਪਹਿਲਾਂ ਰਾਜਾ ਵੜਿੰਗ ਜੀ ਨੂੰ ਇਹਦੇ ਬਾਰੇ ਜ਼ਰੂਰ ਜਵਾਬ ਦੇਣਾ ਚਾਹੀਦਾ, ਸਾਡਾ ਇਹ ਮੰਗ।
ਖਾਨ ਸਾਹਿਬ, ਜਿਹੜੀ ਇੱਕ ਇਸ ਮੁੱਦੇ ਤੋਂ ਹਟ ਕੇ ਥੋੜੀ ਸਵਾਲ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਗੁਜਰਾਤ ਤੋਂ ਆਈ, ਗੁਜਰਾਤ ਦੀ ਜੇਲ੍ਹ ਤੋਂ, ਉਸ ਤੋਂ ਬਾਅਦ ਜਾਖੜ ਸਾਹਿਬ ਦੀ ਉਸ ਤੇ ਚੁੱਪੀ, ਕਿਸੇ ਤਰੀਕੇ ਦਾ ਕੋਈ ਬਿਆਨ ਨਹੀਂ ਹੈ, ਕੋਈ ਰਿਐਕਸ਼ਨ ਨਹੀਂ ਹੈ। ਪਹਿਲਾਂ ਜਦੋਂ ਇੱਕ ਵਾਰੀ ਪੰਜਾਬ ਤੋਂ ਰਿਲੇਟਡ ਵੀ ਇਹੋ ਜਿਹਾ ਕੋਈ ਮਸਲਾ ਸੀਗਾ, ਕਾਫੀ ਕੁਝ ਸਟੇਟਮੈਂਟਸ ਆ ਰਹੀ ਸੀ। ਹੁਣ ਜਾਖੜ ਸਾਹਿਬ ਚੁੱਪ ਹੈ।
ਔਰ ਰਾਜਾ ਵੜਿੰਗ ਜੀ ਨੇ ਅੱਜ ਇਹ ਗੱਲ ਬੋਲੀ ਹੈ ਕਿ ਸੈਂਟਰ ਨੂੰ ਇਸ ਦੇ ਉੱਪਰ ਜਵਾਬ ਦੇਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਸੈਂਟਰ ਦੀ ਚੁੱਪੀ ਸਾਫ਼ ਇਹ ਚੀਜ਼ ਜ਼ਾਹਿਰ ਕਰ ਰਹੀ ਕਿ ਕਿਤੇ ਨਾ ਕਿਤੇ ਲੈਕ ਹੈ ਇਸ ਚੀਜ਼ ਦੇ ਵਿੱਚ।
ਨਹੀਂ, ਜਾਖੜ ਸਾਹਿਬ ਦਾ ਤੇ ਅਸੀਂ ਉਹੀ ਕਹਿ ਰਹੇ ਹਾਂ ਵੀ ਦੋਹਰਾ ਮਾਪਦੰਡ ਹੈ। ਜਦੋਂ ਇੱਕ ਗੁਜਰਾਤ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੋਂ ਜਿਹੜਾ ਇੰਨਾ ਸੀਰੀਅਸ ਕ੍ਰਾਈਮ 'ਚ ਇਨਵੋਲਵ ਅਕਿਊਜ਼ਡ ਵੀਡੀਓ ਕਾਲਿੰਗ ਕਰ ਰਿਹਾ ਹੈ ਔਰ ਉਹਦੇ ਤੇ ਰਾਜਾ ਵੜਿੰਗ ਜੀ ਦਾ ਜਿਹੜਾ ਪ੍ਰਾਈਮ ਅਕਿਊਜ਼ਡ ਹੈ ਪੰਜਾਬ 'ਚ, ਉਹਦੇ ਤੇ ਜਾਖੜ ਸਾਹਿਬ ਦਾ ਨਾ ਬੋਲਣਾ ਇਹ ਕਿਤੇ ਨਾ ਕਿਤੇ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਭਾਜਪਾ ਇਹੋ ਜਿਹੇ ਲੋਕਾਂ ਨੂੰ ਪੈਟਰੋਨੇਜ ਕਰਦੀ ਹੈ, ਜਾਂ ਫਿਰ ਸੁਨੀਲ ਜਾਖੜ ਜੀ ਔਰ ਰਵਨੀਤ ਬਿੱਟੂ ਸਾਹਿਬ ਜਿਹੜੇ ਨਵੇਂ-ਨਵੇਂ ਮੰਤਰੀ ਬਣੇ ਆ ਮੋਦੀ ਸਾਹਿਬ ਦੀ ਸਰਕਾਰ 'ਚ, ਦੋਨਾਂ ਬੀਜੇਪੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਤੇ ਜਿਹੜਾ ਆ ਆ ਕੇ ਸਫਾਈ ਦੇਣੀ ਚਾਹੀਦੀ ਹੈ, ਜਵਾਬ ਦੇਣਾ ਚਾਹੀਦਾ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਪੈਟਰੋਨੇਜ ਕੌਣ ਕਰ ਰਿਹਾ ਹੈ। ਜਿਹੜੇ ਸੁਨੀਲ ਜਾਖੜ ਜੀ ਪੰਜਾਬ ਸਰਕਾਰ ਤੇ ਰੋਜ਼ ਸਵਾਲ ਖੜੇ ਕਰਦੇ, ਕੀ ਉਹ ਹਿੰਮਤ ਰੱਖਦੇ ਆ ਕਿ ਇਸ ਪ੍ਰਾਈਮ ਤੇ ਸੀਰੀਅਸ ਕ੍ਰਾਈਮ 'ਚ ਇਨਵੋਲਵ ਅਕਿਊਜ਼ਡ ਬੰਦੇ ਤੇ ਜਿਹੜਾ ਗੁਜਰਾਤ 'ਚੋਂ ਵੀਡੀਓ ਬਣੀ ਆ ਉਹਦੇ ਤੇ ਸਵਾਲ ਖੜੇ ਕਰ ਸਕਦੇ ਆ?
ਰਾਜਾ ਵੜਿੰਗ ਐਸਾ ਵੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਕਾਨੂੰਨ ਵਿਵਸਥਾ ਔਰ ਇਹਨਾਂ ਸਥਿਤੀਆਂ ਨੂੰ ਲੈ ਕੇ, ਤਾਂ ਏਜੰਸੀਆਂ ਜਿਹੜਾ ਹੈਗਾ ਦੇਸ਼ ਨੂੰ ਚਲਾ ਰਹੀਆਂ ਨੇ।
ਹਾਂਜੀ,
ਰਾਜਾ ਵੜਿੰਗ ਕਹਿੰਦੇ ਨੇ ਕਿ ਏਜੰਸੀਆਂ ਦੇਸ਼ ਨੂੰ ਚਲਾ ਰਹੀਆਂ ਨੇ।
ਕਿਹਦੇ ਤੇ?
ਰਾਜਾ ਵੜਿੰਗ ਕਹਿੰਦੇ ਨੇ ਕਿ ਲਾਅ ਐਂਡ ਆਰਡਰ ਦੇ ਜਿਹੜੇ ਹਾਲਾਤ ਨੇ, ਏਜੰਸੀਆਂ ਦੇਸ਼ ਨੂੰ ਚਲਾ ਰਹੀਆਂ, ਸਰਕਾਰ ਨਹੀਂ ਚਲਾ ਰਹੀ।
ਦੇਖੋ, ਪੰਜਾਬ ਸਰਕਾਰ ਤੇ ਹਮੇਸ਼ਾ ਲਾਅ ਐਂਡ ਆਰਡਰ ਨੂੰ ਲੈ ਕੇ ਸੰਜੀਦਗੀ ਨਾਲ ਕੰਮ ਕਰ ਰਹੀ ਹੈ, ਐਕਸ਼ਨ ਵੀ ਕਰ ਰਹੀ ਹੈ। ਲੇਕਿਨ ਜਦੋਂ ਬੀਜੇਪੀ ਰੂਲ ਸਟੇਟ 'ਚ ਇਹੋ ਜਿਹੇ ਕਈ ਤਰ੍ਹਾਂ ਦੇ ਜਦੋਂ ਵੀਡੀਓ ਹੁੰਦੇ ਆ ਜਾਂ ਕਾਰਨਾਮੇ ਹੁੰਦੇ, ਔਰ ਪਿਛਲੇ ਦਿਨਾਂ ਜਦੋਂ ਨਸ਼ਿਆਂ ਦਾ ਮਸਲਾ ਵੀ ਚੱਲਿਆ ਸੀ, ਅੱਜ ਦੇਸ਼ ਸਭ ਤੋਂ ਜਿਹੜੇ ਮੇਨ ਪੁਆਇੰਟ ਆਇਡੈਂਟੀਫਾਈ ਹੋਏ ਆ, ਉਹ ਗੁਜਰਾਤ ਔਰ ਮਹਾਰਾਸ਼ਟਰ 'ਚ ਹੋਏ ਆ, ਜਿੱਥੇ ਬੀਜੇਪੀ ਸਰਕਾਰ ਹੈ। ਉਦੋਂ ਵੀ ਜਾਖੜ ਸਾਹਿਬ ਨਹੀਂ ਬੋਲਦੇ, ਤੇ ਜਿਸ ਤਰੀਕੇ ਨਾਲ ਸੀਰੀਅਸ ਕ੍ਰਾਈਮ 'ਚ ਇਨਵੋਲਵ ਬੰਦਿਆਂ ਦੀ ਵੀਡੀਓ ਆਉਣਾ ਸੁਭਾਵਿਕ ਤੌਰ ਤੇ ਸਵਾਲ ਤੇ ਭਾਰਤ ਸਰਕਾਰ ਤੇ ਖੜੇ ਕਰਦੇ ਨੇ।
ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀਆਂ ਤੇ ਐਨਐਸਏ ਵਧਾ ਦਿੱਤਾ ਗਿਆ ਇੱਕ ਸਾਲ ਦੇ ਲਈ ਹੋਰ।
ਕੰਗ ਸਾਹਿਬ, ਅੱਜ ਕੰਗ
ਦੇਖੋ, ਉਹਦੇ ਤੇ law will take its own course, ਉਹਦੇ ਤੇ ਮੈਂ ਕੀ ਕਹਿ ਸਕਦਾ।
ਸਾਹਿਬ, ਨਸ਼ਿਆਂ ਨੂੰ ਕੇ ਕਾਰਵਾਈ ਕੀਤੀ ਜਾ ਰਹੀ ਹੈ, ਸਰਕਾਰ ਬਹੁਤ ਜ਼ਿਆਦਾ ਜ਼ਿਆਦਾ ਕੰਮ ਕਰ ਰਹੀ ਹੈਗੀ ਹੈ, ਪਾਲਿਸੀ ਬਣਾਈ ਗਈ ਹੈ, ਪਰ ਨਸ਼ੇ 'ਚ ਪਿਛਲੇ ਹਫ਼ਤੇ 'ਚ ਦੋ ਜਣੇ ਹੋ ਗਏ, ਅੱਜ ਵੀ ਇੱਕ 16 ਸਾਲ ਦਾ ਮੁੰਡਾ ਨਾ ਮੋਗਾ 'ਚ ਮਰ ਗਿਆ, ਤੇ ਕਿਆ ਉੱਥੇ ਕਾਰਵਾਈ ਹੋਊ ਐਸਐਸਪੀ ਤੇ?
ਕਿਹਦੇ ਤੇ?
16 ਸਾਲ ਦਾ ਮੁੰਡਾ ਨਸ਼ੇ ਦੀ ਓਵਰਡੋਜ਼ ਨਾਲ ਮਰ ਗਿਆ ਮੋਗੇ ਅੱਜ।
ਡੈਫੀਨਿਟਲੀ। ਦੇਖੋ, ਮੁੱਖ ਮੰਤਰੀ ਜੀ ਨੇ ਜਿਹੜਾ ਕੱਲ ਬੜਾ ਸਪਸ਼ਟਤਾ ਨਾਲ ਕਿਹਾ, ਕਿਉਂਕਿ ਜ਼ਿੰਮੇਵਾਰੀ ਤੇ ਫਿਕਸ ਕਰਨੀ ਪਊਗੀ ਔਰ ਇਹ।